ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਜਦੀਪ ਭਾਟੀਆ, ਕੌਂਸਲਰ ਸਾਬਕਾ ਅਨੰਦਪੁਰ 13 ਨੰਬਰ ਵਾਰਡ ਤੋਂ ਅਪੀਲ ਕਰਦਾ ਕਿ ਅਨੰਦਪੁਰ ਵਾਸੀ ਜਿੰਨਾ ਵੀ ਜ਼ਿਆਦਾ ਤੋਂ ਜ਼ਿਆਦਾ ਮੈਨੂੰ ਪਿਆਰ ਨਾਲ ਪਿਆਰ ਦੇ ਸਕਦੇ ਨੇ ਅਤੇ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਮੈਨੂੰ ਕਾਮਯਾਬ ਬਣਾਓ। ਅਨੰਦਪੁਰ ਵਾਸੀਆਂ ਨੂੰ ਮੈਂ ਯਕੀਨ ਦਿਵਾਉਂਦਾ ਵੀ ਜਿੰਨਾ ਵੀ ਜ਼ਿਆਦਾ ਤੋਂ ਜ਼ਿਆਦਾ ਮਿਹਨਤ ਕਰਕੇ ਕੰਮ ਕਰਾਂਗੇ, ਤੁਹਾਡਾ ਪਿਆਰ, ਤੁਹਾਡਾ ਸਤਿਕਾਰ ਕਰਾਂਗੇ ਅਤੇ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਸਾਨੂੰ ਜ਼ਰੂਰ ਕਾਮਯਾਬ ਬਣਾਓ। ਸਾਡਾ ਨਿਸ਼ਾਨ ਝਾੜੂ, ਬਟਨ ਨੰਬਰ 1 'ਤੇ ਮੋਹਰ ਲਾ ਕੇ ਆਪਣਾ ਆਸ਼ੀਰਵਾਦ ਦਿਓ। ਬਹੁਤ ਬਹੁਤ ਧੰਨਵਾਦ।
ਰਾਜੂ ਜੀ, ਕਿਹੜੇ ਕਿਹੜੀਆਂ ਕੋਈ ਸਮੱਸਿਆਵਾਂ ਤੁਹਾਨੂੰ ਵਾਰਡ ਦੀਆਂ ਲੱਗਦੀਆਂ ਨੇ, ਨਜ਼ਰ ਆਉਂਦੀਆਂ ਨੇ ਕੁਛ ਵੀ ਕੀ ਮੈਂ ਕਰਨ ਵਾਲਾ ਜਾਂ ਮੈਂ ਆਉਣ ਵਾਲੇ ਸਮੇਂ 'ਚ ਆਹ ਕਰਾਊਂਗਾ?
ਦੇਖੋ ਜੀ, ਮੈਂ ਜਦੋਂ ਦਾ ਵੀ ਕੌਂਸਲਰ ਬਣਿਆ, ਮੈਨੂੰ ਤਾਂ ਬਹੁਤ ਘੱਟ ਹੀ ਲੱਗਦਾ ਵੀ ਜੇ ਕੋਈ ਕੰਮ ਕਰਨ ਵਾਲਾ ਹੋਊਗਾ ਅਤੇ ਜੇ ਕੋਈ ਹੈਗਾ ਵੀ ਹੈ ਅਤੇ ਹੁਣ ਜਿਹੜਾ ਆਪਣੇ ਆਹ ਦੇਖੋ ਖੂਹੀ ਦਾ ਕੰਮ ਕੀਤਾ, ਪੂਰਾ ਵਧੀਆ ਹੈਰੀਟੇਜ ਬਣਾਇਆ
ਹੂੰ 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 ਹੂੰ
ਦੇਖਣ ਵਾਲਾ ਜੀ। ਹੋਰ ਵੀ ਅਨੰਦਪੁਰ ਦੇ ਵਿੱਚ ਜਿੰਨੀਆਂ ਵੀ ਆ
ਜੀ
ਗਲੀਆਂ ਨਾਲੀਆਂ ਜਿਹੜੀਆਂ ਪੁਰਾਣੀਆਂ ਬੰਦ ਕਰਵਾਈਆਂ ਨੇ ਜਾਂ ਹੋਰ ਵੀ ਧਰਮਸ਼ਾਲਾ ਦਾ, ਕੰਪਿਊਟਰ ਸੈਂਟਰ ਦਾ ਕੰਮ ਹੈ, ਉਹ ਲਗਭਗ 50 ਲੱਖ ਰੁਪਈਏ ਦਾ ਟੈਂਡਰ ਲੱਗ ਚੁੱਕਿਆ ਅਤੇ 15-20 ਦਿਨ ਦੇ ਵਿੱਚ ਵਿੱਚ ਉਹ ਵੀ ਕੰਮ ਸ਼ੁਰੂ ਹੋ ਜਾਏਗਾ।
ਹਾਂ ਹਾਂ
ਹੋਰ ਵੀ ਜਿਹੜੀ ਸਮੱਸਿਆ ਹੈਗੀਆਂ ਨੇ ਜੀ, ਤੁਹਾਡੇ ਨਾਲ ਵੱਧ ਚੜ੍ਹ ਕੇ ਕੰਮ ਕਰਵਾਵਾਂਗੇ।
ਰਾਜੂ, ਆਮ ਪੁਰਾਣੀਆਂ ਇੱਟਾਂ ਪੱਟ ਲੈਂਦੇ, ਨਵੀਆਂ ਲਾ ਦਿੰਦੇ ਆ। ਮੈਨੂੰ ਲੱਗਦਾ ਵਿਕਾਸ ਦੇ ਖਾਤੇ 'ਚ ਨਹੀਂ, ਮਤਲਬ ਕੋਈ ਵਧੀਆ ਕੋਈ ਜਿੰਮ, ਕੋਈ ਜਿਵੇਂ ਨਸ਼ੇ ਦੀ ਆਪਣੇ ਵਾਰਡ ਦੇ ਵਿੱਚੋਂ ਵੀ ਨੌਜਵਾਨ ਜਿਹੜੇ ਇੱਥੋਂ ਚੜ੍ਹਾਈ ਕਰ ਗਏ ਨਸ਼ੇ ਨਾਲ, ਅਤੇ ਉਹਦੇ ਲਈ ਕੀ ਡਿਜ਼ਾਈਨ ਆ ਤੁਹਾਡੇ ਕੋਲ?
ਡਿਜ਼ਾਇਨ ਪੱਤਰਕਾਰ ਸਾਹਿਬ, ਮੈਂ ਪਹਿਲਾਂ ਵੀ ਇੱਕ ਦੋ ਵਾਰੀ ਜਿੰਮ ਦਾ ਸਮਾਨ ਮੁੰਡਿਆਂ ਨੂੰ ਲੈ ਕੇ ਦਿੱਤਾ ਹੈ। ਜੇ ਹੋਰ ਵੀ ਕਿਸੇ ਚੀਜ਼ ਦੀ ਜਿੰਮ ਦੇ ਵਿੱਚ ਸਮਾਨ ਦੀ ਲੋੜ ਹੈ ਤਾਂ ਮੈਂ ਉਹ ਵੀ ਪ੍ਰੋਵਾਈਡ ਕਰੂੰਗਾ, ਕਿਉਂਕਿ ਜਿਹੜੇ ਬੱਚੇ ਖੇਡਦੇ ਨੇ ਉਹਨਾਂ ਨਾਲ ਜ਼ਿਆਦਾ ਤੋਂ ਜ਼ਿਆਦਾ ਸਹਿਯੋਗ ਵੀ ਕਰੀਦਾ।
ਹਾਂ ਹਾਂ
ਸਾਡੇ ਪਿੰਡ ਦੇ ਵਿੱਚ ਮੁੰਡੇ ਕਬੱਡੀ ਵੀ ਖੇਡਦੇ ਨੇ।
ਹਾਂ ਹਾਂ
ਕਬੱਡੀ ਵਾਲੇ ਮੁੰਡਿਆਂ ਨੂੰ ਵੀ ਪੁੱਛ ਕੇ ਦੇਖੋ, ਜਦੋਂ ਕਿਤੇ ਵੀ ਕਿਸੇ ਚੀਜ਼ ਦੀ ਲੋੜ ਪੈਂਦੀ ਹੈ, ਗੱਡੀ ਦੀ ਲੋੜ ਪੈਂਦੀ ਹੈ ਜਾਂ ਕਿਤੇ ਵੀ ਕੋਈ ਸੇਵਾ ਦੀ ਲੋੜ ਪੈਂਦੀ ਹੈ ਤਾਂ ਹਾਜ਼ਰ ਹੋ ਜਾਈਦਾ ਜੀ ਜ਼ਰੂਰ ਬੱਚਿਆਂ ਨਾਲ।
ਹੂੰ ਹੂੰ ਦਿੰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ
ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਵੀ ਅੱਜ ਤੱਕ ਅਨੰਦਪੁਰ ਪਿੰਡ ਦੇ ਵਿੱਚ ਜਿੰਨੇ ਵੀ ਇੱਟ ਬਾਲੇ ਵਾਲੇ ਪੈਸੇ ਨੇ, ਉਹ ਸਿਰਫ ਤੇ ਸਿਰਫ ਰਾਜਦੀਪ ਭਾਟੀਆ ਨੇ ਹੀ ਪਾਸ ਕਰਵਾਏ ਨੇ।
ਜੀ,
ਕੋਈ ਬੰਦਾ ਆ ਕੇ ਹੱਥ ਖੜ੍ਹਾ ਕਰਕੇ ਕਹਿ ਦੇਵੇ ਜੀ ਮੈਂ ਪੰਜ ਘਰਾਂ ਦੇ ਪੈਸੇ ਵੀ ਪਾਸ ਕਰਾਏ ਹੋਣ, ਮੈਂ ਜ਼ਿੰਮੇਵਾਰ ਹਾਂ ਜੀ ਇਸ ਚੀਜ਼ ਦਾ।
ਓਕੇ, ਓਕੇ।
ਹੋਰ ਵੀ ਜਿਹੜੇ ਨੀਲੇ ਕਾਰਡ ਨੇ, ਰਾਸ਼ਨ ਵਾਲੇ ਕਾਰਡ ਨੇ, ਜਿੰਨੇ ਵੀ ਵੱਧ ਤੋਂ ਵੱਧ ਬਣਵਾਏ ਨੇ, ਉਹ ਰਾਜਦੀਪ ਭਾਟੀਆ ਨੇ ਹੀ ਬਣਵਾਏ ਨੇ, ਤੁਹਾਡੇ ਭਰਾ ਨੇ।
ਹੂੰ ਹੂੰ ਓਕੇ।
ਅਤੇ ਹੋਰ ਵੀ ਜੇ ਵੱਧ ਤੋਂ ਵੱਧ ਜਿਹੜੀਆਂ ਵੀ ਗਲੀਆਂ ਦਰਵਾਜ਼ੇ ਦੇ ਅੰਦਰ ਆਲੇ ਦੁਆਲੇ ਪਿੰਡ ਦੇ ਵਿੱਚ ਜਿੰਨੀਆਂ ਵੀ ਪੁਰਾਣੀਆਂ ਨਾਲੀਆਂ ਸੀਗੀਆਂ, ਨਾਲੇ ਸੀਗੇ, ਉਹ ਮੇਰੇ ਹੀ ਕਾਰਜਕਾਲ ਦੇ ਵਿੱਚ ਮੈਂ ਹੀ ਬੰਦ ਕਰਵਾਏ ਨੇ। ਕਹਿਣ ਨੂੰ ਤਾਂ ਅਗਲਾ ਕਹਿੰਦਾ ਜੀ ਮੈਂ ਜੇ ਕੀਤਾ, ਮੈਂ ਉਹ ਕੀਤਾ। ਮੈਂ ਕਹਿਣਾ ਤਾਂ ਨਹੀਂ ਸੀ ਚਾਹੁੰਦਾ, ਪਰ ਮੈਨੂੰ ਬੇਨਤੀ ਮੇਰੀ ਕਬੂਲ ਕਰਿਓ, ਮੈਨੂੰ ਕਹਿਣਾ ਹੀ ਪੈ ਰਿਹਾ ਕਿ ਜੋ ਵੀ ਕੰਮ ਕਰਾਏ ਨੇ ਲੋਕਾਂ ਨੂੰ ਵੀ ਪਤਾ ਹੀ ਹੈ ਕਿ ਅੱਜ ਤੱਕ ਕਿੰਨੇ ਵਧੀਆ ਵਧੀਆ ਕੰਮ ਕਰਵਾਏ ਨੇ।
ਓਕੇ।
ਹੋਰ ਵੀ ਜੇ ਕੋਈ ਪਿੰਡ ਵਾਸੀਆਂ ਦਾ ਕੋਈ ਜ਼ਰੂਰੀ ਕੰਮ ਹੋਣਗੇ ਤਾਂ ਵੱਧ ਚੜ੍ਹ ਕੇ ਜ਼ਰੂਰ ਕਰਾਂਗੇ ਜੀ। ਤਾਂ ਆਪਣੇ ਕੀਮਤੀ ਸਾਨੂੰ ਕਾਮਯਾਬ ਬਣਾਓ। ਨਿਸ਼ਾਨ ਸਾਡਾ ਝਾੜੂ ਹੈ ਜੀ, ਬਟਨ ਨੰਬਰ 1 ਦਬਾ ਕੇ ਆਪਣਾ ਪਿਆਰ ਸਤਿਕਾਰ ਜ਼ਰੂਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਗਰ ਕੌਂਸਲ ਵਾਰਡ ਨੰਬਰ 13 ਦੀਆਂ ਤਸਵੀਰਾਂ ਨੇ, ਜਿੱਥੋਂ ਕਿ ਆਮ ਆਦਮੀ ਪਾਰਟੀ ਦੇ ਪੂਜਾ ਰਾਣੀ ਹੈ ਜਿਹੜੀ ਚੋਣ ਮੈਦਾਨ ਦੇ ਵਿੱਚ ਨੇ। ਸੋ ਉਹਨਾਂ ਨਾਲ ਜਿੱਥੇ ਗੱਲਬਾਤ ਕਰ ਰਹੇ ਆ, ਉੱਥੇ ਆਪਾਂ ਵਾਰਡ ਦੀਆਂ ਸਮੱਸਿਆਵਾਂ ਬਾਰੇ ਵੀ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਜੇ ਉਹ ਬਣਦੇ ਆ ਤਾਂ ਕੱਲ੍ਹ ਨੂੰ ਕੀ ਕਰਾਉਣਗੇ, ਕਰਵਾਇਆ, ਉਹਨਾਂ ਬਾਰੇ ਮਾੜੀ ਜਾਣਕਾਰੀ ਦਿਓ। ਕੀ ਕੀ ਹੋਇਆ ਤੁਹਾਡੇ ਵਾਰਡ ਦੇ ਵਿੱਚ?
ਮੇਰੇ ਵਾਰਡ ਦੇ ਵਿੱਚ ਵੀਰ ਜੀ, ਇੱਕ ਤਾਂ ਦੇਖੋ ਇਹ ਸਾਡੀ ਪੁਰਾਣੀ ਖੂਹੀ ਆਨੰਦਪੁਰ ਦੀ। ਇਹਨੂੰ ਬਹੁਤ ਅੱਛੇ ਤਰੀਕੇ ਨਾਲ ਬਣਾਇਆ। ਖੂਹੀ ਸੰਭਾਲ ਕੇ ਰੱਖੀ ਹੈ, ਜਿਹੜੀ ਸਾਡੇ ਪਿੰਡ ਦੀ ਪੁਰਾਣੀ ਨਿਸ਼ਾਨੀ ਹੈ ਜੀ ਇਹ। ਬੜਾ ਸੋਹਣਾ ਦਿਲ ਲਾ ਕੇ ਤਰੀਕੇ ਨਾਲ ਬਣਾਇਆ, ਜਿਹੜਾ ਕਿ ਮੇਰਾ ਇਹ 13 ਨੰਬਰ ਵਾਰਡ ਦਾ ਕੰਮ ਸੀਗਾ।
ਹਾਂ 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 ਹਾਂ
ਇਹ ਕਰਵਾਇਆ। ਇਹ ਸਾਡੇ ਸੁਖਜੀਤ ਸਿੰਘ ਹਰਾ ਪ੍ਰਧਾਨ ਜੀ ਸੀਗੇ ਸਾਡੇ ਸੁਖਜੀਤ ਸਿੰਘ ਹਰਾ ਜੀ, ਉਹਨਾਂ ਦੇ ਕਾਰਜਕਾਲ ਦੇ ਵਿੱਚ ਮੈਂ ਕਾਉਂਸਲਰ ਸੀਗਾ ਜੀ। ਅਤੇ ਇਹ ਵੀ ਉਹਨਾਂ ਨੇ ਕਰਵਾਇਆ ਨਾਲ ਲਾ ਕੇ। ਹੋਰ ਵੀ ਜਿਹੜੇ ਪਿੰਡ ਦੇ ਵਿੱਚ ਕਾਫੀ ਗਲੀਆਂ ਨਾਲੀਆਂ ਜਿਹੜੇ ਬੰਦ ਕਰਵਾਈਆਂ ਨੇ ਅਤੇ ਉਹ ਵੀ ਕਰਵਾਈਆਂ ਨੇ, ਜਿੰਨਾ ਵੱਧ ਤੋਂ ਵੱਧ ਹੋ ਸਕਦਾ ਕਰੀਦਾ ਜੀ।
ਸੀਵਰੇਜ ਵੀ ਮੇਰੇ ਖਿਆਲ ਪਹਿਲਾਂ ਤੁਸੀਂ ਅਕਾਲੀ ਸਰਕਾਰ ਦੇ ਵਿੱਚ ਵੀ ਰਹੇ ਹੋ।
ਹਾਂਜੀ, ਅਕਾਲੀ ਸਰਕਾਰ 'ਚ ਰਹੇ ਹਾਂ। ਉਸ ਟਾਈਮ ਸੀਵਰੇਜ ਜਿੰਨਾ ਵੀ ਆਨੰਦਪੁਰ ਦਾ ਜਾਂ ਗਲੀਆਂ ਨਾਲੀਆਂ ਨੇ, ਉਹ ਮੇਰੇ ਹੀ ਕਾਰਜਕਾਲ ਦੇ ਵਿੱਚ ਪਰਮਾਤਮਾ ਦੇ ਆਸ਼ੀਰਵਾਦ ਨਾਲ ਕੰਮ ਹੋਇਆ ਜੀ। ਹੋਰ ਵੀ ਜੇ ਕੋਈ ਮਤਲਬ ਕੋਈ ਘਾਟ ਵਾਧ ਲੱਗਦੀ ਹੋਊਗੀ ਤਾਂ ਸਾਰੇ ਜ਼ਰੂਰ ਦੱਸੋ। ਪਹਿਲ ਦੇ ਆਧਾਰ 'ਤੇ ਕੰਮ ਕਰੀਦਾ ਅਤੇ ਪਹਿਲ ਦੇ ਆਧਾਰ 'ਤੇ ਕਰਾਂਗੇ ਜੀ।
ਰਾਜਦੀਪ, ਅਖੀਰ ਦੇ ਵਿੱਚ ਕੀ ਵੋਟਰਾਂ ਨੂੰ ਅਪੀਲ ਕਰਨੀ ਚਾਹੁੰਦੇ ਹੋ, ਬੇਨਤੀ ਕਰਨੀ ਚਾਹੁੰਦੇ ਹੋ, ਕੋਈ ਕੱਲ੍ਹ ਨੂੰ ਜਿਹੜੀਆਂ ਚੋਣਾਂ ਨੇ, ਉਹ ਕੱਲ੍ਹ ਨੂੰ ਵੋਟਾਂ ਸ਼ੁਰੂ ਹੋ ਜਾਣਗੀਆਂ ਸਵੇਰੇ, ਤੇ ਕੀ ਬੇਨਤੀ ਹੈ ਤੁਹਾਡੀ ਆਪਣੇ ਵੋਟਰਾਂ ਸਪੋਰਟਰਾਂ ਨੂੰ?
ਬੇਨਤੀ ਹੈ, ਮੈਨੂੰ ਤਾਂ ਇਹ ਲੱਗਦਾ ਜੀ, ਮੇਰਾ ਪਿੰਡ ਵਾਲੇ ਵਾਸੀ ਨੇ ਜਿਹੜੇ ਮੇਰੇ ਅਤੇ ਮੇਰੇ ਵਾਈਫ ਦਾ ਸਤਿਕਾਰ ਕਰਦੇ ਨੇ, ਬੜਾ ਪਿਆਰ ਕਰਦੇ ਨੇ। ਮੈਨੂੰ ਬਹੁਤ ਜ਼ਿਆਦਾ ਯਕੀਨ ਹੈ ਕਿ ਮੈਨੂੰ ਇਹ ਬਹੁਤ ਜ਼ਿਆਦਾ ਲੀਡ ਨਾਲ ਜਿਤਾਉਣਗੇ ਅਤੇ ਸਤਿਕਾਰ ਕਰਦੇ ਨੇ। ਅਸੀਂ ਵੀ ਸਾਰੇ ਪਿੰਡ ਵਾਸੀਆਂ ਦਾ ਬੜਾ ਸਤਿਕਾਰ ਕਰਦੇ ਹਾਂ ਔਰ ਬੇਨਤੀ ਕਰਦੇ ਹਾਂ ਕਿ ਆਪਣਾ ਜਿਹੜਾ ਕੀਮਤੀ ਵੋਟ ਹੈ, ਇਹ ਬੜਾ ਹੀ ਸੋਚ ਸਮਝ ਕੇ ਪਾਉਣਾ ਆਪਾਂ।
ਠੀਕ ਹੈ।
ਮੇਰੀ ਪੂਜਾ ਨੂੰ, ਮੇਰੀ ਵਾਈਫ ਨੂੰ 13 ਨੰਬਰ ਵਾਰਡ 'ਚ ਝਾੜੂ ਦਾ ਨਿਸ਼ਾਨ ਹੈ ਅਤੇ ਬਟਨ ਨੰਬਰ 1 ਦਬਾ ਕੇ ਕਾਮਯਾਬ ਕਰੋ ਜੀ ਜ਼ਰੂਰ। ਬਹੁਤ
ਹਾਂਜੀ।
ਮੈਂ ਹਰਦੀਪ ਸਿੰਘ ਮੁੰਡੀਆਂ ਜੀ, ਸਾਡੇ ਮੰਤਰੀ ਸਾਹਿਬ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਨਿਮਾਣੇ ਜਿਹੇ ਭਰਾ ਨੂੰ ਟਿਕਟ ਦੇ ਕੇ ਨਵਾਜਿਆ, ਇਸ ਲਾਇਕ ਸਮਝਿਆ। ਅਤੇ ਮੈਂ ਹਾਈ ਕਮਾਂਡ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਵਿਸ਼ਵਾਸ ਦਿਵਾਉਂਦਾ ਕਿ ਮੈਂ ਅੱਗੇ ਤੋਂ ਵੀ ਜ਼ਿਆਦਾ ਮਿਹਨਤ ਕਰਕੇ ਪਿੰਡ ਵਾਸੀਆਂ ਦਾ ਪਹਿਲ ਦੇ ਆਧਾਰ 'ਤੇ ਕੰਮ ਕਰਾਂਗੇ। ਅਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ, 21 ਤਰੀਕ, 21 ਦਸੰਬਰ ਨੂੰ ਭਗਵਤੀ ਸਕੂਲ ਦੇ ਵਿੱਚ, ਕੱਲ੍ਹ ਨੂੰ ਜਿਹੜੀਆਂ ਵੋਟਾਂ ਨੇ ਉਹ ਭਗਵਤੀ ਸਕੂਲ 'ਚ ਪੈਣੀਆਂ ਨੇ ਅਤੇ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ, ਪਿਆਰ ਦੇ ਕੇ, ਆਸ਼ੀਰਵਾਦ ਦੇ ਕੇ ਸਾਨੂੰ ਕਾਮਯਾਬ ਕਰੋ। ਸਾਡੀ ਕਾਮਯਾਬੀ ਤੁਹਾਡਾ ਆਪਣਾ ਹੀ ਪਿਆਰ ਹੈ, ਤੁਹਾਡੀ ਹੀ ਕਾਮਯਾਬੀ ਹੈ। ਬਹੁਤ ਬਹੁਤ ਧੰਨਵਾਦ।